ਸਕਦੇ ਜੀ, ਬੜੀ ਸ਼ਰਮ ਵਾਲੀ ਗੱਲ ਆ। ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਹਰ ਸਹੂਲਤਾਂ ਜੋ ਹੜ੍ਹ ਪੀੜਤਾਂ ਦੇ ਇਲਾਕੇ 'ਚ ਉਹਨਾਂ ਤੱਕ ਅਸੀਂ ਸਹੂਲਤਾਂ ਪਹੁੰਚਾ ਰਹੇ ਨੇ। ਤੁਸੀਂ ਦੇਖ ਸਕਦੇ ਜੇ, ਇਹ ਆਪਣੀ ਹੀ ਪ੍ਰਾਈਵੇਟ ਵਹੀਕਲ ਜੋ ਕਿਰਾਏ ਦਾ ਉਹ ਇੰਤਜ਼ਾਮ ਕਰਕੇ ਤਾਂ ਇਹ ਬਾਪੂ ਜੀ ਦਾ।
ਜੀ ਤੁਹਾਨੂੰ ਪਤਾ ਵੀ ਪਾਣੀ ਬਹੁਤ ਆਇਆ ਤੇ ਇਸ ਕਰਕੇ ਵੀ ਅਸੀਂ ਦੋ ਤਿੰਨ ਦਿਨ ਉਡੀਕ ਕਰਦੇ ਰਹੇ ਹਾਂ ਵੀ ਕਿਸ ਤਰ੍ਹਾਂ ਬਾਪੂ ਨੂੰ ਲਿਜਾ ਕੇ ਤੇ ਇਹਦਾ ਸੀਟੀ ਕਰਾਈਏ।
ਸਰਕਾਰ ਨੇ ਕੋਈ ਤੁਹਾਨੂੰ ਸਹੂਲਤ ਨਹੀਂ ਦਿੱਤੀ ਐਬੂਲੈਂਸ ਦੀ?
ਨਾ, ਨਾ ਜੀ, ਨਾ ਜੀ, ਕੋਈ ਸਰਕਾਰ ਨੇ ਸਹੂਲਤ ਨਹੀਂ ਦਿੱਤੀ ਹੈ।
ਇੱਥੇ ਕਿਤੇ ਪ੍ਰਬੰਧ ਨਹੀਂ ਕੀਤਾ ਕੋਈ ਐਬੂਲੈਂਸ ਦਾ ਜਾਂ ਕੋਈ ਪ੍ਰਸ਼ਾਸਨ?
ਕੋਈ ਨਹੀਂ ਜੀ ਕੀਤਾ ਇੱਥੇ।
ਠੀਕ ਹੈ। ਡੱਲਾ ਰਾਜਪੂਤਾਂ ਜੋ ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਦੇ ਹਾਂ। ਜੋ ਸਾਡੇ ਬਜ਼ੁਰਗ ਆ, ਉਹ ਮਰੀਜ਼ ਨੇ, ਉਹਨਾਂ ਨੂੰ ਹਾਰਟ ਅਟੈਕ ਦਾ ਜਿਹੜਾ ਉਹ ਪ੍ਰੋਬਲਮ ਆਈ ਆ ਤੇ ਗੱਲ ਕਰਦੇ ਹਾਂ।
ਉਹਨਾਂ ਨੇ ਕੋਈ ਗੱਲ ਹੋਣੀ ਤੇ ਵੀਰ ਨਾਲ ਕਰ।
ਹਾਂਜੀ ਵੀਰ ਜੀ, ਇਹਨਾਂ ਨੂੰ ਕੀ ਮੁਸ਼ਕਿਲ ਹੈ ਬਾਪੂ ਜੀ ਉਹਨਾਂ ਨੂੰ?
ਇਹਨਾਂ ਨੂੰ ਅੱਜ ਚੌਥਾ ਦਿਨ ਏ ਜੋ ਕਿ ਦਿਮਾਗ ਦਾ ਅਟੈਕ ਹੋ ਚੁੱਕਾ ਵੇ। ਅਸੀਂ ਸੀਟੀ ਸਕੈਨ ਕਰਾਉਣ ਵਾਸਤੇ 2 ਦਿਨ ਲਗਾਤਾਰ ਗਏ ਹਾਂ, ਰਸਤੇ ਵਿੱਚ ਇੰਨਾ ਪਾਣੀ ਸੀ।
ਸਰਕਾਰੀ ਸਹੂਲਤ ਤੁਹਾਨੂੰ ਕੋਈ ਕਿਸੇ ਨੂੰ ਤੁਸੀਂ ਆਖਿਆ ਸੀ ਵੀ ਸਾਡਾ ਇੱਦਾਂ ਦੇ ਮਤਲਬ ਸਾਡੇ ਪਿਤਾ ਜੀ ਬਿਮਾਰ ਸੀ?
ਜੈਸੇ ਕਿ ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ, ਨਾ ਤੇ ਸਰਕਾਰ ਨੇ ਕੋਈ ਨੰਬਰ ਹੀ ਦਿੱਤੇ WhatsApp ਕੀਤੇ ਵੀ ਤੇ ਨਾ ਤੇ ਇੱਥੇ ਧੁੱਸੀਆਂ ਦੇ ਉੱਤੇ ਕੋਈ ਅਨਾਊਂਸਮੈਂਟ ਹੀ ਉਹਨਾਂ ਕੀਤੀ ਵੀ ਕੋਈ ਤੁਹਾਨੂੰ ਐਮਰਜੈਂਸੀ ਲੋੜ ਪੈਂਦੀ ਏ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ, ਕੋਈ ਮਰੀਜ਼ ਤੇ ਅਵੀ ਨਵੀਂ ਪੈਂਦੀ ਏ ਤੇ।
ਤੁਹਾਡੇ ਤੱਕ ਕਿਸੇ ਪ੍ਰਸ਼ਾਸਨ ਨੇ ਪਹੁੰਚ ਨਹੀਂ ਕੀਤੀ?
ਨਾ ਜੀ, ਨਾ ਜੀ, ਇੱਥੇ ਹਾਲੇ ਤੱਕ ਧੁੱਸੀਆਂ ਦੇ ਉੱਤੇ ਇੱਧਰ ਜਾਂ ਜਦਿਆਂ ਖੁਰਦ ਤੋਂ ਲਾ ਲਈਏ ਬਾਬੇ ਗਮ ਚੁੱਕ ਦਾ ਇਲਾਕਾ, ਇਹ ਤੇ ਅੱਗੇ ਪਾਣੀ ਦੇ ਪਿਛਲੇ ਬੰਨੇ ਪਾਣੀ, ਕੋਈ ਅਜਨਾਲਾ ਅਸੀਂ ਸ਼ਹਿਰ ਵਿੱਚ ਜਾ ਨਹੀਂ ਸਕਦੇ। ਅਸੀਂ
ਤੁਹਾਡੇ ਪਿਤਾ ਜੀ ਨੂੰ ਕੀ ਮੁਸ਼ਕਿਲ ਹੈ ਜੀ?
ਅੱਜ ਚੌਥਾ ਦਿਨ ਏ ਜੋ ਅਟੈਕ ਹੋਇਆ, ਕਿ ਸੀਟੀ ਸਕੈਨ ਕਰਾਉਣ ਵਾਸਤੇ ਦੋ ਵਾਰ ਆਪਾਂ ਕੱਲ੍ਹ ਪਰਸੋਂ ਗਏ ਹਾਂ ਲਗਾਤਾਰ, ਜੋ ਪਾਣੀ ਵੇਖ ਕੇ, ਪਾਣੀ ਇੰਨਾ ਜ਼ਿਆਦਾ ਤੇਜ਼ ਸੀ, ਜਦਿਆਂ ਖੁਰਦ ਤੋਂ ਗਾਂਹ ਟੱਪਿਆ ਨਹੀਂ ਜਾਂਦਾ।
ਇੱਥੋਂ ਕਿੰਨਾ ਕਿਲੋਮੀਟਰ ਆ ਜਿਹੜਾ ਅਜਨਾਲਾ ਸ਼ਹਿਰ?
9 ਕਿਲੋਮੀਟਰ ਪੈਂਦਾ ਇੱਥੋਂ।
ਇਹ ਤੁਸੀਂ ਆਪਣੇ ਖਰਚੇ ਤੇ ਗਏ ਕੋਈ?
ਹਾਂ, ਆਪਣੇ ਪ੍ਰਾਈਵੇਟ ਗੱਡੀ ਕੀਤੀ ਹੈ ਕੋਈ ਆਪਣੇ ਰਿਸ਼ਤੇਦਾਰਾਂ ਕੋਲ ਜਿਹਨੀ ਗੱਡੀ ਕਿਸੇ ਕੋਲ ਹੈਗੀ ਹੈ ਨਾ, ਉਹ ਕਿਰਾਏ ਵਾਲੇ, ਉਹਨੇ ਵੀ ਨਹੀਂ ਦਿੱਤੀ। ਫਿਰ ਕਿਰਾਏ ਤੇ ਹੁਣ ਗੱਡੀ ਕੀਤੀ ਇੱਥੋਂ।
ਤੇ ਸਰਕਾਰ ਦੀ ਕੋਈ ਐਬੂਲੈਂਸ?
ਨਾ, ਨਾ, ਸਰਕਾਰ ਦੀ ਕੋਈ ਨਹੀਂ, ਨਾ ਤੇ ਉਹਨਾਂ ਕੋਈ ਨੰਬਰ ਹੀ WhatsApp ਕੀਤੇ ਵੀ ਸਾਨੂੰ ਇੱਥੇ ਫੋਨ ਕਰੋ, ਐਮਰਜੈਂਸੀ ਕਰੋ, ਕੋਈ ਮੈਸੇਜ ਦਿੰਦੇ ਕੋਈ।
ਨਹੀਂ, ਹੁਣ ਤੁਸੀਂ ਉੱਧਰੋਂ ਆਏ ਜੇ ਹਸਪੀਟਲ ਤੋਂ, ਉੱਥੋਂ ਵੀ ਨਹੀਂ ਤੁਹਾਨੂੰ ਕੋਈ ਐਂਬੂਲੈਂਸ ਮਿਲੀ?
ਹਾਂਜੀ। ਨਹੀਂ, ਨਹੀਂ ਜੀ, ਅਸੀਂ ਕਨੈਕਟ ਹੀ ਨਹੀਂ ਕੀਤਾ ਜੀ। 4 ਦਿਨ ਹੋ ਗਏ ਸੀ, ਅਸੀਂ ਇੰਨੇ ਔਖੇ ਰਹੇ ਹਾਂ, ਪਹਿਲਾਂ ਨਹੀਂ ਕੀਤਾ, ਹੁਣ ਸੀਟੀ ਸਕੈਨ ਕਰਾ ਕੇ ਲਿਆਂਦਾ, ਇੱਥੇ ਪ੍ਰਾਈਵੇਟ ਦਾ, ਪ੍ਰਾਈਵੇਟ ਕਰ ਰਹੇ ਹਾਂ।
ਇਹ ਕਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਅਸੀਂ ਹੁਣ ਕੀ ਦੱਸੀਏ ਤੁਹਾਨੂੰ, ਤੁਹਾਨੂੰ ਪਤਾ ਵੀ ਪਾਣੀ ਬਹੁਤ ਆਇਆ ਤੇ ਇਸ ਕਰਕੇ ਵੀ ਅਸੀਂ ਦੋ ਤਿੰਨ ਦਿਨ ਉਡੀਕ ਕਰਦੇ ਰਹੇ ਹਾਂ ਵੀ ਕਿਸ ਤਰ੍ਹਾਂ ਬਾਪੂ ਨੂੰ ਲਿਜਾ ਕੇ ਤੇ ਇਹਦਾ ਸੀਟੀ ਕਰਾਈਏ।
ਸਰਕਾਰ ਨੇ ਕੋਈ ਤੁਹਾਨੂੰ ਸਹੂਲਤ ਨਹੀਂ ਦਿੱਤੀ ਐਬੂਲੈਂਸ ਦੀ?
ਨਾ, ਨਾ ਜੀ, ਨਾ ਜੀ, ਕੋਈ ਸਰਕਾਰ ਨੇ ਸਹੂਲਤ ਨਹੀਂ ਦਿੱਤੀ ਹੈ।
ਇੱਥੇ ਕਿਤੇ ਪ੍ਰਬੰਧ ਨਹੀਂ ਕੀਤਾ ਕੋਈ ਐਬੂਲੈਂਸ ਦਾ ਜਾਂ ਕੋਈ ਪ੍ਰਸ਼ਾਸਨ?
ਕੋਈ ਨਹੀਂ ਜੀ ਕੀਤਾ ਇੱਥੇ।
ਠੀਕ ਹੈ। ਤੁਹਾਡੇ ਪਿੰਡ ਤੋਂ ਵੀ ਕੋਈ ਜਿਹੜੇ ਮੋਹਤਬਰ ਜਾਂ ਕੋਈ ਉਹਨਾਂ ਤੱਕ ਪਹੁੰਚ ਨਹੀਂ ਕੀਤੀ?
ਨਾ, ਨਾ, ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ।
ਠੀਕ ਹੈ।
ਹਾਂ।
ਹਾਂਜੀ।
ਹੁਣ ਤੁਸੀਂ ਆਪਣੇ ਖਰਚੇ ਤੇ ਇਲਾਜ
ਹਾਂ ਜੀ, ਆਪਣੇ ਖਰਚੇ ਤੇ ਗਏ, ਆਪਣੇ ਖਰਚੇ ਤੇ ਲਾ ਕੇ ਆਏ ਹਾਂ। ਵੀ ਨਾਂਗਾ ਹੀ ਨਹੀਂ ਮਿਲਦਾ ਤੇ ਫਿਰ ਹੁਣ ਸਾਨੂੰ ਆਪਣੇ ਖਰਚਾ ਹੀ ਲਾਉਣਾ ਪਿਆ।
ਤੁਹਾਨੂੰ ਪ੍ਰਸ਼ਾਸਨ ਤੇ ਸਰਕਾਰ ਤੇ ਰੋਸ ਹੈ?
ਹਾਂ, ਜ਼ਰੂਰ ਜੀ, ਰੋਸ ਆ ਜੀ।
ਵੀ ਇਹ ਸਾਡੇ ਨਾਲ
ਕੁਛ ਨਹੀਂ।
ਐਂਬੂਲੈਂਸਾਂ ਲਾਈਆਂ, ਆਪਣਾ ਸਟਾਫ ਲਾਇਆ ਵਾ।
ਨਾ ਜੀ, ਨਾ।
ਕਿਸੇ ਨੂੰ ਕੋਈ ਪ੍ਰੋਬਲਮ
ਨਹੀਂ ਜੀ, ਤੁਸੀਂ ਇੱਥੇ ਵੇਖ ਲਓ, ਕਿਸੇ ਪਿੰਡ ਦੇ ਲੈ ਕੇ ਵੇਖ ਲਓ, ਜੇ ਤੁਹਾਨੂੰ ਕੋਈ ਲੱਗਦਾ ਹੈ ਵੀ ਕਿ ਸਹੂਲਤ ਇਹਨਾਂ ਦਿੱਤੀ ਹੋਈ।
ਤੁਹਾਨੂੰ ਨੰਬਰ ਦਾ ਕੋਈ ਜਾਣਕਾਰੀ ਨਹੀਂ? 108 ਨੰਬਰ ਡਾਇਲ ਕਰਦੇ ਤੁਸੀਂ?
ਨਹੀਂ ਨਹੀਂ, ਅਸੀਂ ਇੱਦਾਂ ਦਾ, ਮਤਲਬ ਵੀ ਜਿਹੜਾ ਜਿੱਦਾਂ ਕਿ ਪਾਣੀ ਦੀ ਤੇ ਗੱਡੀ ਕੋਈ ਖਲੋਤੀ ਹੁੰਦੀ, ਐਮਰਜੈਂਸੀ ਖਲੋਤੀ ਹੁੰਦੀ ਕੋਈ, ਤੇ ਐਮਰਜੈਂਸੀ ਦੇ ਪਾਉਂਦੇ ਜੇ ਗੱਲਬਾਤ ਕਰਦੇ ਕਿਸੇ ਨਾਲ। ਕੋਈ ਇੱਥੇ ਧੁੱਸੀ ਦੇ ਲਾਗੇ ਬੰਨੇ ਹੈ ਹੀ ਨਹੀਂ ਕੋਈ, 3-4 ਕਿਲੋਮੀਟਰ ਤੱਕ ਕੋਈ ਨਹੀਂ ਹੈਗੀ ਗੱਲਬਾਤ ਕੋਈ ਹੈ ਹੀ ਨਹੀਂ।
ਹਾਂਜੀ, ਇਹ ਸਨ ਸੀ ਬਾਪੂ ਜੋ ਬਿਮਾਰ ਨੇ। ਇਹਨਾਂ ਵਾਸਤੇ ਕੋਈ ਵੀ ਇਹਨਾਂ ਦਾ ਇਲਜ਼ਾਮ ਆ ਪ੍ਰਸ਼ਾਸਨ ਤੇ ਸਰਕਾਰ ਤੇ ਵੀ ਸਾਨੂੰ ਕੋਈ ਵੀ ਜੋ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ ਗਈ, ਨਾ ਹੀ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਮਤਲਬ ਪਿੰਡਾਂ ਦਾ ਕੋਈ ਪਹੁੰਚ ਨਹੀਂ ਕੀਤੀ ਗਈ, ਕਿਉਂਕਿ ਇਹਨਾਂ ਦੇ ਵੀ ਵਿੱਚ ਰੋਸ ਹੈ, ਕਿਉਂਕਿ ਆਪਣੇ ਖੁਦ ਖਰਚੇ ਤੇ ਲੈ ਕੇ ਜਿਹੜਾ ਪ੍ਰਾਈਵੇਟ ਵਹੀਕਲ ਇਹ ਬਾਪੂ ਜੀ ਦਾ ਜੋ ਉੱਥੋਂ ਅੱਜ ਟੈਸਟ ਕਰਾ ਕੇ ਆਏ ਨੇ, ਤਾਂ ਆਪਣੇ ਹੀ ਖਰਚੇ ਤੇ ਸਕਦੇ ਜੀ। ਬੜੀ ਸ਼ਰਮ ਵਾਲੀ ਗੱਲ ਆ, ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਹਰ ਸਹੂਲਤਾਂ ਜੋ ਹੜ੍ਹ ਪੀੜਤਾਂ ਦੇ ਇਲਾਕੇ 'ਚ ਉਹਨਾਂ ਤੱਕ ਅਸੀਂ ਸਹੂਲਤਾਂ ਪਹੁੰਚਾ ਰਹੇ ਨੇ। ਤੁਸੀਂ ਦੇਖ ਸਕਦੇ ਜੇ, ਇਹ ਆਪਣੀ ਹੀ ਪ੍ਰਾਈਵੇਟ ਵਹੀਕਲ ਜੋ ਕਿਰਾਏ ਦਾ ਉਹ ਇੰਤਜ਼ਾਮ ਕਰਕੇ ਤਾਂ ਇਹ ਬਾਪੂ ਜੀ ਦਾ ਇਲਾਜ ਕਰਾ ਕੇ ਉੱਥੋਂ ਅਜਨਾਲੇ ਤੋਂ ਪਰਤੇ ਨੇ। ਇਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਰਕਾਰ ਪ੍ਰਤੀ ਰੋਸ ਆ। ਤੁਸੀਂ ਦੇਖ ਸਕਦੇ, ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਦਿਨ ਰਾਤ ਲੋਕਾਂ ਨੂੰ ਜੋ ਸਹੂਲਤਾਂ ਮੁਹੱਈਆ ਕਰਵਾ ਰਹੇ ਨੇ। ਤੁਸੀਂ ਦੇਖ ਸਕਦੇ ਜੀ, Daily News ਹੁਣ ਤੱਕ ਦੀ ਰਿਪੋਰਟ ਵਿਸ਼ੇਸ਼, ਡੱਲਾ ਰਾਜਪੂਤਾ ਜੋ ਪਿੰਡ ਆ, ਉੱਥੇ ਸਾਡੀ ਵਿਸ਼ੇਸ਼ ਟੀਮ ਨੇ ਪਹੁੰਚ ਕੀਤੀ ਆ, ਜੋ ਘਰ ਘਰ ਜਾ ਕੇ ਲੋਕਾਂ ਦੀਆਂ ਤਕਲੀਫਾਂ, ਦੁੱਖ ਸਮੱਸਿਆ ਜਾਣਨ ਲਈ ਕੋਸ਼ਿਸ਼ ਕੀਤੀ ਆ। ਤੁਸੀਂ ਦੇਖ ਸਕਦੇ ਜੀ, ਬਾਪੂ ਜੀ ਜੋ ਬਹੁਤ ਬਿਮਾਰ ਹੈ, ਕਿਉਂਕਿ ਉਹ ਚੱਲ ਵੀ ਨਹੀਂ ਸਕਦੇ, ਤਾਂ ਜੋ ਕਾਫੀ ਪਾਣੀ ਡੂੰਘਾ ਸੀ, ਉਹਦੇ ਵਿੱਚੋਂ ਦੀ ਵਾਹਨ ਚਲਾ ਕੇ ਜੋ ਹਲਕਾ ਅਜਨਾਲਾ ਆ, ਉਹ ਉਸ ਦੇ ਵਿੱਚ ਪਿੰਡ ਪੈਂਦਾ ਜੇ ਡੱਲਾ ਰਾਜਪੂਤ, ਜੋ 9 ਕਿਲੋਮੀਟਰ, 10 ਕਿਲੋਮੀਟਰ ਦੇ ਕਰੀਬ ਇਹ ਪਿੰਡ ਆ ਇੱਥੋਂ ਸ਼ਹਿਰ ਤੋਂ। ਤੁਸੀਂ ਦੇਖ ਸਕਦੇ ਜੇ ਤਸਵੀਰਾਂ। Daily News ਹੁਣ ਤੱਕ ਦੀ ਵਿਸ਼ੇਸ਼ ਰਿਪੋਰਟ।